ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ PBC channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਤੇ ਵੈਰੀ ਗੁੱਡ ਈਵਨਿੰਗ। ਅੱਜ ਜੀਵਨ ਜਾਚ ਪ੍ਰੋਗਰਾਮ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਏ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਆਪਾਂ ਗੱਲ ਭਗਤ ਪੂਰਨ ਸਿੰਘ ਤੋਂ ਤੇ ਉਹਨਾਂ ਦੀ ਜੋ ਸੰਸਥਾ ਅੰਮ੍ਰਿਤਸਰ, ਉੱਥੋਂ ਸ਼ੁਰੂ ਕਰਦੇ ਹਾਂ। ਤੇ ਜੋ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਰਸੀ ਦਾ ਪ੍ਰੋਗਰਾਮ ਹੈ ਜਿਹੜਾ ਉਹ ਮਨਾਇਆ ਸੀਗਾ ਇੱਥੇ ਵੀ ਤੇ ਅੰਮ੍ਰਿਤਸਰ ਵੀ, ਤੇ ਇੱਕ ਖਾਸ ਹੀ ਜਿਹੜੀ ਕਿ ਉਹਨਾਂ ਨੇ ਸੈਮੀਨਾਰ ਕਰਾਇਆ ਸੀਗਾ, ਜਿਹਦੇ ਵਿੱਚ ਸਮਾਜਿਕ ਤੇ ਰਾਜਨੀਤਿਕ ਦਮਨ, ਉਹਦੇ ਤੇ ਸੈਮੀਨਾਰ ਕਰਾਇਆ ਤੇ ਸੈਮੀਨਾਰ ਦੇ ਵਿੱਚ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਨੇ ਭਾਗ ਲਿਆ, ਆਪਣੇ ਵਿਚਾਰ ਸਾਂਝੇ ਕੀਤੇ ਤੇ ਬੜੇ ਹੀ ਇੰਪ੍ਰੈਸਿਵ ਮੈਂ ਕਹਾਂਗਾ ਕਿ ਉਹਨਾਂ ਨੇ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਤੇ ਕਥਾਵਾਂ ਤੇ ਜੋ ਸੱਚੀਆਂ ਗੱਲਾਂ ਅੱਜ ਕੱਲ੍ਹ ਸਮਾਜ ਦੇ ਵਿੱਚ ਪਹਿਲਾਂ ਹੋ ਰਹੀਆਂ ਸੀ ਤੇ ਜਾਂ ਹੁਣ ਹੋ ਰਹੀਆਂ, ਉਹ ਸਾਰੀਆਂ ਸਾਂਝੀਆਂ ਕੀਤੀਆਂ। ਤੇ ਯੂਕੇ ਦੀ ਸੰਗਤ ਦਾ ਤੇ ਜੋ ਸਾਡਾ ਇੱਥੋਂ ਦੀ ਸੁਸਾਇਟੀ ਹੈ, ਸਾਡਾ ਵੀ ਫਰਜ਼ ਬਣਦਾ ਕਿ ਉਸ ਸੈਮੀਨਾਰ ਦੇ ਵਿੱਚ ਜੋ ਉਹਨਾਂ ਦਾ ਮੁੱਦਾ ਸੀਗਾ, ਉਹਦੇ ਤੇ ਅਸੀਂ ਵੀ ਆਪਣੇ ਵਿਚਾਰ ਰੱਖੀਏ, ਕਿਉਂਕਿ ਇਹ ਵਿਚਾਰ ਸਿਰਫ ਮੇਰੇ ਨਹੀਂ, ਇਹ ਸਾਰੀ ਸੰਗਤ ਦੇ ਹੈ ਤੇ ਸਾਨੂੰ ਇਹਦੇ ਵਿੱਚ ਸਾਂਝ ਪਾਉਣੀ ਚਾਹੀਦੀ ਹੈ। ਤੇ ਡਾਕਟਰ ਬੀਬੀ ਇੰਦਰਜੀਤ ਕੌਰ ਬੜੀ ਸਤਿਕਾਰਯੋਗ ਸਾਡੇ, ਉਹਨਾਂ ਨੇ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਦੇਖੋ ਕਿ ਇਹ ਜੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਫਰਮਾਨ ਹਨ, ਉਹਨਾਂ ਤੋਂ ਸ਼ੁਰੂਆਤ, ਤੇ ਇਹ ਫਰਮਾਨ ਸਾਨੂੰ ਸਤਯੁਗ ਦੇ ਵਿੱਚ ਲੈ ਜਾਂਦੇ ਹੈ, ਜਦੋਂ ਕਿ 7000 ਸਾਲ ਪਹਿਲਾਂ ਕੋਈ ਮਜ਼ਹਬ ਨਹੀਂ ਸੀ ਤੇ ਸਿਰਫ ਧਰਮ ਸੀ। ਸਾਰੇ ਲੋਕ ਇੱਕ ਧਰਮ ਨੂੰ ਪੂਜਦੇ ਸੀ ਤੇ ਵਾਹਿਗੁਰੂ ਅੱਗੇ ਉਹੀ ਸਭੇ ਸਾਂਝੀਵਾਲ ਸਦਾਇਨ ਦਾ ਪ੍ਰਚਾਰ ਸੀਗਾ। ਤੇ ਲੇਕਿਨ ਟਾਈਮ ਦੇ ਨਾਲ ਨਾਲ ਸਾਰਾ ਜੋ ਖਿਆਲਾਤ, ਉਹ ਸਿਚੁਏਸ਼ਨ ਬਦਲਦੀ ਗਈ। ਤੇ ਮੈਂ ਕਹਾਂਗਾ ਕਿ ਆਪਾਂ ਪਹਿਲਾਂ ਜਿਹੜਾ ਰਾਜਨੀਤਿਕ ਤੇ ਸਮਾਜਿਕ ਦਮਨ ਹੈ, ਉਹਦੀ ਗੱਲ ਕਿਉਂ ਨਾ ਆਪਾਂ ਗੁਰੂ ਸਾਹਿਬਾਨ ਤੋਂ ਸ਼ੁਰੂ ਕੀਤੀ ਜਾਵੇ। ਸਾਡੇ ਪਹਿਲੇ ਗੁਰੂ ਗੁਰੂ ਨਾਨਕ ਪਾਤਸ਼ਾਹ, ਉਹਨਾਂ ਵੇਲੇ ਵੀ ਮਤਲਬ ਸਮਾਜਿਕ ਤੇ ਰਾਜਨੀਤਿਕ ਦਮਨ ਜ਼ੋਰਾਂ ਤੇ ਸੀ। ਬਾਬਰ ਨੇ ਕੋਈ ਕਸਰ ਨਹੀਂ ਛੱਡੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੇ ਵੀ ਬਾਬਰ ਨੂੰ ਜਾਬਰ ਕਹਿਣ ਵਾਸਤੇ ਉਹ ਬਿਲਕੁਲ ਹਿਚਕਿਚਾਹਟ ਨਹੀਂ ਕੀਤੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਰਸਤਾ ਅਪਣਾਇਆ, ਉਦਾਹਰਨਮਈ ਰਸਤਾ। ਜਦੋਂ ਮੱਕੇ ਮਦੀਨੇ ਜਾਂਦੇ ਆ ਤਾਂ ਉਹਨਾਂ ਨੇ ਸੂਰਜ ਨੂੰ ਪਾਣੀ ਦੇਣ ਵਾਲਿਆਂ ਨੂੰ ਰੋਕਿਆ ਨਹੀਂ, ਲੇਕਿਨ ਉਹ ਆਪਣੇ ਖੇਤਾਂ ਨੂੰ ਪਾਣੀ ਦੇਣ ਲੱਗ ਗਏ। ਤਾਂ ਇਹ ਸਮਝਾਉਣ ਦਾ ਤਰੀਕੇ ਸਨ ਬਾਦਸ਼ਾਹ ਦੇ, ਕਿਵੇਂ ਉਹਨਾਂ ਨੇ ਉਹਨਾਂ ਨੂੰ ਰਸਤੇ ਪਾਇਆ। ਤੇ ਆਪਾਂ ਕਹਿੰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਮੱਕਾ ਘੁਮਾਇਆ। ਉਹ ਮੱਕਾ ਘੁਮਾਉਣ ਦਾ ਮਤਲਬ ਹੀ ਇਹ ਸੀ ਕਿ ਉਹਨਾਂ ਦੀ ਵਿਚਾਰਧਾਰਾ ਬਦਲ ਦਿੱਤੀ। ਜਿੱਥੋਂ ਮੱਕੇ ਤੋਂ ਹਮਲਾਵਰ ਅਸ਼ੀਰਵਾਦ ਵਾਰ ਲੈ ਕੇ ਤੇ ਜੰਗਾਂ ਲੜਨ ਜਾਂਦੇ ਸੀ, ਜ਼ੁਲਮ ਕਰਨ ਜਾਂਦੇ ਸੀ, ਉੱਥੇ ਉਹ ਸਾਰੇ ਆਪਣੇ ਮਾੜੇ ਕੰਮ ਛੱਡ ਕੇ ਉੱਥੋਂ ਆਸ਼ੀਰਵਾਦ ਲੈ ਕੇ ਆਉਂਦੇ ਆ ਕਿ ਮੈਂ ਇੱਕ ਚੰਗਾ ਮੁਸਲਮਾਨ ਬਣਾਂਗਾ। ਸੋ ਇਹ ਜੋ ਗੁਰੂ ਨਾਨਕ ਪਾਤਸ਼ਾਹ ਨੇ ਇਹ ਆਪਣੀਆਂ ਉਦਾਹਰਣਮਈ ਜ਼ਿੰਦਗੀਆਂ ਹਲ ਵਾਹ ਕੇ, ਕਿਰਤ ਕਰਕੇ, ਵੰਡ ਛਕ ਕੇ, ਸੱਚਾ ਸੌਦਾ ਚਲਾ ਕੇ, ਉਹ ਇੱਕ ਜਿਹੜੇ ਉਦੋਂ ਦੇ ਦਮਨ ਸਨ ਉਹਨਾਂ ਨੂੰ ਠੱਲ ਪਾਉਣ ਵਾਸਤੇ ਇਹ ਸਭ ਕੁਛ ਕੀਤਾ। ਫਿਰ ਆਪਣੇ ਗੁਰੂ ਪੰਜਵੇਂ ਪਾਤਸ਼ਾਹ ਅਰਜਨ ਦੇਵ ਸਾਹਿਬ, ਉਹਨਾਂ ਨੇ ਦੇਖੋ ਕਿ ਕਿਵੇਂ ਤੱਤੀਆਂ ਤਵੀਆਂ ਤੇ ਉਹਨਾਂ ਨੇ ਤਸੀਹੇ ਝੱਲੇ, ਲੇਕਿਨ ਉਹਨਾਂ ਨੇ ਜੋ ਜ਼ੁਲਮ ਹੋ ਰਿਹਾ ਸੀ ਉਸ ਜ਼ੁਲਮ ਦੇ ਅੱਗੇ ਝੁਕੇ ਨਹੀਂ, ਲੇਕਿਨ ਉਹਦੇ ਤੇ ਆਪਣੇ ਦ੍ਰਿੜ ਨਿਸ਼ਚੇ ਨਾਲ ਮਤਲਬ ਸ਼ਹਾਦਤ ਦਿੱਤੀ। ਤੇ ਫਿਰ ਆਪਾਂ ਗੁਰੂ ਹਰਗੋਬਿੰਦ ਸਾਹਿਬ ਦੀ ਗੱਲ ਕਰੀਏ ਤੇ ਦੇਖੋ ਕਿ ਉਦੋਂ ਵੀ ਉਹ ਬੰਦੀ ਛੋੜ ਆਪਾਂ ਦਿਵਸ ਮਨਾਉਂਦੇ ਹਾਂ ਤੇ ਕਿਵੇਂ ਉਹਨਾਂ ਨੇ ਉਹ 52 ਰਾਜਿਆਂ ਨੂੰ ਆਪਣੇ ਨਾਲ ਛੁਡਾਇਆ। ਗੁਰੂ ਤੇਗ ਬਹਾਦਰ ਸਾਹਿਬ ਉਦੋਂ ਵੀ ਜ਼ੁਲਮ ਦਾ ਕੋਈ ਮਤਲਬ ਬਹੁਤ ਜ਼ੋਰ ਸੀਗਾ ਕਿ ਕਿਵੇਂ ਉਹਨਾਂ ਨੇ ਚਾਂਦਨੀ ਚੌਕ ਆਪਣਾ ਸੀਸ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਕੌਣ ਨਹੀਂ ਜਾਣਦਾ, ਸਰਬੰਸਦਾਨੀ, ਜਿਨ੍ਹਾਂ ਨੇ ਹਾਕਮਾਂ ਦੇ ਖਿਲਾਫ ਕਿਵੇਂ ਉਹਨਾਂ ਨੇ ਆਵਾਜ਼ ਉਠਾਈ ਤੇ ਕਿਵੇਂ ਜੰਗਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। 10 ਲੱਖ ਦੀ ਫੌਜ ਜਦੋਂ ਉਹਨਾਂ ਤੇ ਚੜ੍ਹ ਕੇ ਆਉਂਦੀ ਹੈ ਤਾਂ ਕਿਵੇਂ ਉਹ ਉਹਨਾਂ ਦਾ ਮੁਕਾਬਲਾ ਕਰਦੇ ਆ। ਤੇ ਫਿਰ ਉਹਨਾਂ ਨੇ ਜੋ ਖਤ, ਜਿਹਨੂੰ ਕਿ ਆਪਾਂ ਜਫਰਨਾਮਾ ਕਹਿੰਦੇ ਹਾਂ, ਉਹ ਔਰੰਗਜ਼ੇਬ ਨੂੰ ਭੇਜਿਆ ਤੇ ਉਹਦੇ ਵਿੱਚ ਐਦਾਂ ਦੀ ਮਤਲਬ ਸ਼ਬਦਾਵਲੀ ਸੀ ਤੂੰ ਪਲੰਦਾ ਝੂਠ ਦਾ ਤੇ ਤੂੰ ਏ ਬੰਦਾ ਪੁਰ ਫਰੇਬ, ਇਹ ਕਹਿਣ ਤੋਂ ਵੀ ਉਹ ਰੁਕੇ ਜਕੇ ਨਹੀਂ। ਤੇ ਉਹਨੂੰ ਉਹਨਾਂ ਦੇ ਸਾਥੀਆਂ ਨੇ ਵੀ ਇੱਥੋਂ ਤੱਕ ਕਿਹਾ ਕਿ ਇੱਕ ਵਾਰੀ ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਜੇ ਜਿੰਦ ਆਪਣੀ ਜਾਨ ਸੌਖੀ ਨਿਕਲਣੀ ਚਾਹੁੰਦਾ ਤਾਂ ਇਹ ਸ਼ਬਦ ਤੂੰ ਆਪਣੇ ਮੂੰਹ 'ਚੋਂ ਬੋਲ। ਦੇਖੋ ਕਿ ਇਹ ਜੋ ਸਾਡਾ ਸਿੱਖ ਇਤਿਹਾਸ, ਸਾਡੇ ਗੁਰੂਆਂ ਦਾ, ਸਾਹਿਬਾਨਾਂ ਦਾ, ਉਹਨਾਂ ਨੇ ਜੋ ਜੋ ਕੀਤਾ ਮਨੁੱਖਤਾ ਦੀ ਖਾਤਰ, ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਦਮਨ ਭਾਵੇਂ ਉਹ ਸਮਾਜਿਕ ਹੋਵੇ, ਭਾਵੇਂ ਉਹ ਰਾਜਨੀਤਿਕ ਹੋਵੇ, ਲੇਕਿਨ ਜਿੱਥੇ ਉਹਨਾਂ ਨੇ ਸ਼ਾਂਤਮਈ ਉਹਦਾ ਮੁਕਾਬਲਾ ਕਰਨਾ ਸੀ ਉਹ ਕੀਤਾ, ਤੇ ਜਿੱਥੇ ਮੀਰੀ ਪੀਰੀ ਦਾ ਕਰਨਾ ਪਿਆ ਉੱਥੇ ਉਹ ਵੀ ਕੀਤਾ ਉਹਨਾਂ ਨੇ। ਤੇ ਬੰਦਾ ਸਿੰਘ ਬਹਾਦਰ ਨੂੰ ਕੌਣ ਨਹੀਂ ਜਾਣਦਾ ਕਿ ਸਾਰੀ ਮੈਂ ਕਹਾਂਗਾ ਦੁਨੀਆ ਦੇ ਵਿੱਚ ਇੱਕ ਮਿਸਾਲ ਕਿ ਜਿਨ੍ਹਾਂ ਨੇ ਛੋਟੇ ਪਾਤਸ਼ਾਹ ਆਪਣੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਕਿ ਨੀਹਾਂ ਦੇ ਵਿੱਚ ਚਿਣਾਇਆ ਗਿਆ ਤੇ ਵਜ਼ੀਰ ਖਾਂ ਤੋਂ ਉਹਨਾਂ ਨੇ ਉਹਦਾ ਬਦਲਾ ਵੀ ਲਿਆ। ਦੇਖੋ ਕਿ ਇਹ ਟਾਈਮ ਟਾਈਮ 'ਤੇ ਜਿਵੇਂ ਜਿਵੇਂ ਜ਼ੁਲਮ ਹੋਏ ਤੇ ਉਹਨਾਂ ਦੇ ਅਗੇਂਸਟ ਸੰਘਰਸ਼ ਵੀ ਹੋਇਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਗੱਲ ਜੋ ਜ਼ੁਲਮ ਹੈ ਉਹ ਸਰਕਾਰਾਂ ਦਾ, ਉਹ ਸਮਾਜ ਦੇ ਵਿੱਚ ਲੋਕਾਂ ਦਾ, ਉਹ ਪਹਿਲਾਂ ਵੀ ਸੀ ਤੇ ਹੁਣ ਵੀ ਹੈ। ਤੇ ਇਹੀ ਕਾਰਨ ਹੈ ਕਿ ਜੋ ਆਪਾਂ ਹੁਣ ਗੱਲ ਕਰੀਏ ਅੱਜ ਕੀ ਹੋ ਰਿਹਾ, ਮੈਂ ਕਹਾਂਗਾ ਕਿ ਜੋ ਜ਼ੁਲਮ ਉਸ ਗੁਰੂਆਂ ਦੇ ਟਾਈਮ 'ਤੇ ਹੋਇਆ ਤੇ ਅੱਜ ਵੀ ਉਹ ਕੋਈ ਘੱਟ ਨਹੀਂ। ਤੇ ਸੈਮੀਨਾਰ ਜਿਹੜੇ ਹੈ ਉਹਨਾਂ ਦਾ ਕਰਾਉਣ ਦਾ ਮਤਲਬ ਹੀ ਇਹ ਹੈ ਕਿ ਜੇ ਇਹ ਜ਼ੁਲਮ ਹੋ ਰਿਹਾ ਹੈ, ਜੇ ਇਹ ਧੱਕੇਸ਼ਾਹੀ ਹੋ ਰਹੀ ਹੈ, ਤਾਂ ਇਹਦਾ ਸੰਘਰਸ਼ ਇਹਦੇ ਵਾਸਤੇ ਕਿਵੇਂ ਕੀਤਾ ਜਾਵੇ। ਤੇ ਜੋ ਸਮਾਜ ਸੇਵੀ ਸੰਸਥਾਵਾਂ, ਮੈਂ ਕਹਾਂਗਾ ਕਿ ਇਹ ਟਾਈਮ ਹੈ ਕਿ ਜਦੋਂ ਸਾਡੇ ਕੋਈ ਵੀ ਧਾਰਮਿਕ ਲੀਡਰ ਉਹਨਾਂ ਦਾ ਕੋਈ ਜਿਹੜੀ ਭੂਮਿਕਾ ਹੈ ਉਹ ਟਾਈਮ ਦੇ ਮੁਤਾਬਕ ਨਾ ਹੋਵੇ, ਤਾਂ ਸਮਾਜ ਸੇਵੀਆਂ ਉਹ ਆਪਣਾ ਫਰਜ਼ ਸਮਝਦੇ ਹੈ ਕਿ ਅਸੀਂ ਇਹ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਈਏ। ਤੇ ਮੈਂ ਡਾਕਟਰ ਬੀਬੀ ਇੰਦਰਜੀਤ ਕੌਰ, ਸਾਡੇ ਬੜੇ ਹੀ ਸਨਮਾਨ ਤੇ ਸਤਿਕਾਰਯੋਗ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਉਹ ਪ੍ਰੋਗਰਾਮ ਵੀ ਅਸੀਂ ਯੂਕੇ ਦੇ ਵਿੱਚ ਦਿਖਾਏ ਹੈ ਤਾਂ ਕਿ ਸਾਰੀ ਸੰਗਤ ਨੂੰ ਪਤਾ ਚੱਲੇ ਕਿ ਸਮਾਜ ਸੇਵੀ ਸੰਸਥਾਵਾਂ ਉਹ ਕੀ ਕਰ ਰਹੀਆਂ, ਉਹ ਕੀ ਯੋਗਦਾਨ ਹੈ ਉਹਨਾਂ ਦਾ। ਤੇ ਆਪਣਾ ਸੰਗਤ ਦਾ ਵੀ ਫਰਜ਼ ਬਣਦਾ ਹੈ ਕਿ ਇਹਨਾਂ ਸੰਸਥਾਵਾਂ ਦਾ ਆਪਾਂ ਸਾਥ ਦੇਈਏ।
ਜੇ ਆਪਾਂ ਸਾਥ ਦੇਵਾਂਗੇ ਤੇ ਇਹ ਇੱਕ ਤਰ੍ਹਾਂ ਦਾ ਇਹ ਵੀ ਇੱਕ ਸੰਘਰਸ਼ ਹੈ, ਤਾਂ ਕਿ ਆਪਣੀ ਆਵਾਜ਼, ਆਪਣੀ ਜੋ ਆਪਣੇ ਚਿੰਤਨ ਹੈ, ਉਹ ਸਰਕਾਰਾਂ ਤੱਕ ਪਹੁੰਚਣ। ਤੇ ਫਿਰ ਮੈਂ ਕਹਾਂਗਾ ਕਿ ਜੋ ਸੰਗਤ ਹੈ, ਜੋ ਜਨਤਾ ਹੈ, ਉਹਨਾਂ ਤੱਕ ਵੀ ਜੋ ਉਹ ਕੁਰਾਹੇ ਪਏ ਹਨ ਜਾਂ ਉਹਨਾਂ ਨੂੰ ਕੁਰਾਹੇ ਪਾਇਆ ਜਾ ਰਿਹਾ ਹੈ, ਉਹ ਵੀ ਮਤਲਬ ਸੁਚੇਤ ਹੋਣਗੇ ਤੇ ਉਹ ਵੀ ਆਪਾਂ ਇਸ ਜੋ ਜ਼ੁਲਮ ਹੈ, ਜੋ ਧੱਕੇਸ਼ਾਹੀ ਹੈ, ਉਹਦਾ ਆਪਾਂ ਮੁਕਾਬਲਾ ਸ਼ਾਂਤਮਈ ਵੀ ਕਰ ਸਕਦੇ ਹਾਂ ਤੇ ਆਪਾਂ ਗਿਆਨ ਦੇ ਕੇ ਇਹਦਾ ਪ੍ਰਚਾਰ ਕਰਕੇ ਉਹ ਵੀ ਕਰ ਸਕਦੇ ਹਾਂ। ਤੇ ਡਾਕਟਰ ਬੀਬੀ ਇੰਦਰਜੀਤ ਕੌਰ ਨੇ ਉਹਨਾਂ ਨੇ ਜਿਵੇਂ ਆਪਣੀ ਬਰਸ਼ੀ ਭਗਤ ਜੀ ਦੀ ਮਨਾਈ, ਕਿਵੇਂ ਇੱਕ ਪਾਸੇ ਖੂਨਦਾਨ ਦਿੱਤਾ ਜਾ ਰਿਹਾ ਹੈ, ਦੂਜੇ ਪਾਸੇ ਲਿਟਰੇਚਰ ਵੰਡਿਆ ਜਾ ਰਿਹਾ ਹੈ, ਕਿਉਂਕਿ ਇਹ ਸਾਰੇ ਉਪਰਾਲੇ ਮੈਂ ਕਹਾਂਗਾ ਇਹ ਇੱਕ ਸੰਘਰਸ਼ ਦਾ ਰੂਪ ਹਨ ਤੇ ਇਹ ਆਪਾਂ ਨੂੰ ਜ਼ਰੂਰੀ ਹੈ ਕਿ ਇਹ ਆਪਾਂ ਇਹਨਾਂ ਦੇ ਵਿੱਚ ਹਿੱਸਾ ਲਈਏ। ਤੇ ਫਿਰ ਆਪਾਂ ਜਿਵੇਂ ਗੱਲਾਂ ਕਰਦੇ ਹਾਂ ਕਿ ਜੋ ਅੱਜ ਕੱਲ੍ਹ ਵਰਲਡ ਦੇ ਵਿੱਚ ਹੋ ਰਿਹਾ, ਜਿਵੇਂ ਆਪਾਂ ਨੂੰ ਉਦਾਹਰਨਾਂ ਆਪਾਂ ਪੁਰਾਣੀਆਂ ਵੀ ਦੇ ਸਕਦੇ ਹਾਂ ਕਿ ਕਿਵੇਂ ਆਪਣਾ ਸਿਕੰਦਰ, ਕਿਵੇਂ ਚੰਗੇਜ਼ ਖਾਂ, ਕਿਵੇਂ ਹਿਟਲਰ, ਉਹਨਾਂ ਦੀ ਨੀਤੀ ਸੀ ਕਿ ਅਸੀਂ ਸਾਰੇ ਸੰਸਾਰ 'ਤੇ ਕਬਜ਼ਾ ਕਰੀਏ, ਸਾਰਾ ਸੰਸਾਰ ਸਾਡੇ ਥੱਲੇ ਹੋਵੇ। ਪਾਵਰ ਦੇ ਉਹ ਅੰਨ੍ਹੇ ਹੋ ਕੇ ਉਹਨਾਂ ਨੇ ਕੀ ਕੀਤਾ ਤੇ ਉਹਨਾਂ ਦੇ ਕੀ ਰਿਜ਼ਲਟ ਹੋਏ। ਮੈਂ ਕਹਾਂਗਾ ਕਿ ਇਹ ਜਿੱਥੇ ਜਿਹੜੇ ਧੱਕੇਸ਼ਾਹੀ ਕਰਦੇ ਆ, ਭਾਵੇਂ ਉਹ ਮੌਜੂਦਾ ਹਾਲਾਤਾਂ 'ਚ ਹੋਣ ਤੇ ਜਾਂ ਆਪਾਂ ਉਹ ਇਤਿਹਾਸ ਨੂੰ ਦੇਖਣ ਕਿ ਉਹਨਾਂ ਨੇ ਵੀ ਇਸ ਧੱਕੇਸ਼ਾਹੀ 'ਚੋਂ, ਜ਼ੁਲਮ 'ਚੋਂ ਕੁਛ ਨਹੀਂ ਖੱਟਿਆ। ਤੇ ਜੋ ਇਹ ਕੁਛ ਮਤਲਬ ਹਿਸਟਰੀ ਹੈ, ਉਹੀ ਦੱਸਦੀ ਹੈ ਸਾਨੂੰ ਕਿ ਜੋ ਧਾਰਮਿਕ, ਜੋ ਸਮਾਜਿਕ, ਜੋ ਰਾਜਨੀਤਿਕ ਧੱਕੇਸ਼ਾਹੀਆਂ ਤੇ ਉਹਨਾਂ ਦਾ ਬੇਸ਼ੱਕ ਅਸੀਂ ਸ਼ਾਂਤਮਈ ਕਰੀਏ, ਲੇਕਿਨ ਉਹਨਾਂ ਨੂੰ ਆਪਾਂ ਦੱਸ ਸਕਦੇ ਹਾਂ ਕਿ ਜੋ ਵੀ ਤੁਸੀਂ ਕਰ ਰਹੇ ਹੈ ਉਹ ਠੀਕ ਨਹੀਂ ਤੇ ਮਨੁੱਖਤਾ ਦੀ ਜੇ ਆਪਾਂ ਸੇਵਾ ਕਰਨੀ ਹੈ ਤਾਂ ਆਪਾਂ ਐਵੇਂ ਹੀ ਰਲ ਮਿਲ ਕੇ ਇੱਦਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਦਾ ਸਾਥ ਦੇਈਏ। ਤੇ ਅਸੀਂ ਜੋ ਇੱਥੇ ਬਰਸ਼ੀ Swansea ਦੇ ਵਿੱਚ ਮਨਾਈ ਸੀ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੰਗਤ ਦਾ, ਉੱਥੋਂ ਦੀ ਕਮੇਟੀ ਦਾ, ਕਿ ਅਸੀਂ ਹਾਲਾਂਕਿ ਜਿਹੜੇ ਟੌਪਿਕ ਸੀ ਉਹ ਅਸੀਂ ਜੋ ਇਹ ਸਮਾਜਿਕ ਤੇ ਰਾਜਨੀਤਿਕ ਦਮਨ ਬਾਰੇ ਗੱਲਬਾਤ ਤਾਂ ਹੀ ਨਹੀਂ ਕੀਤੀ ਕਿਉਂਕਿ ਅਸੀਂ ਅੰਮ੍ਰਿਤਸਰ ਦੇ ਜਿਹੜੇ ਬੁੱਧੀਜੀਵੀ ਸੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੁੰਦੇ ਸੀ, ਉਹਨਾਂ ਦੇ ਪ੍ਰੋਗਰਾਮ ਦੇਖੇ, ਸੰਗਤ ਨੂੰ ਵੀ ਦਿਖਾਏ। ਤੇ ਅਸੀਂ ਯੂਕੇ ਦੀ ਸੰਗਤ ਨੂੰ ਅਪੀਲ ਕਰਾਂਗੇ ਕਿ ਜੇ ਤੁਸੀਂ ਉਹ ਪ੍ਰੋਗਰਾਮ ਦੇਖੇ ਹੈ ਤਾਂ ਸਾਨੂੰ ਆਪਣੇ ਵਿਚਾਰ ਆਪਣੇ ਜ਼ਰੂਰ ਦੱਸਿਓ, ਸੁਜੈਸ਼ਨਾਂ ਦੱਸਿਓ, ਤਾਂ ਕਿ ਆਪਾਂ ਇਹਨਾਂ ਚਿੰਤਨਾਂ 'ਤੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਸੰਗਤ ਨੂੰ ਸੁਚੇਤ ਕਰੀਏ, ਤਾਂ ਕਿ ਜੋ ਕੁਛ ਹੋ ਰਿਹਾ ਉਸ ਠੱਲ ਪਾਈ ਜਾਵੇ। ਤੇ ਮੈਂ ਇੱਥੋਂ ਦੀ ਸੰਗਤ ਨੂੰ ਵੀ ਅਪੀਲ ਕਰਾਂਗਾ ਕਿ ਆਪਾਂ ਜ਼ਰੂਰ ਇਹਨਾਂ ਚਿੰਤਨਾਂ 'ਤੇ ਵਿਚਾਰ ਕਰੀਏ ਤੇ ਜੋ ਸਾਡੇ ਹੋਰ ਪ੍ਰੋਗਰਾਮ ਹਨ ਉਹ ਵੀ ਮਤਲਬ ਅਸੀਂ ਹੁਣ ਕਿਉਂਕਿ ਅਗਸਤ ਦੇ ਮਹੀਨੇ ਅਸੀਂ ਸਾਰੇ ਪ੍ਰੋਗਰਾਮ ਅੰਮ੍ਰਿਤਸਰ ਦੇ ਦਿਖਾਏ ਤੇ ਲੇਕਿਨ ਹੁਣ ਤੋਂ ਬਾਅਦ ਜੋ ਇੱਥੋਂ ਦੇ ਪ੍ਰੋਗਰਾਮ ਹਨ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਕਿਰਪਾ ਕਰਕੇ ਆਪਾਂ ਨੂੰ ਜ਼ਰੂਰਤ ਹੈ ਇੱਦਾਂ ਦੇ ਜਿਹੜੇ ਸੈਮੀਨਾਰ ਹੈ ਉਹਨਾਂ ਤੋਂ ਕੁਛ ਸਿੱਖਣ ਦੀ ਕਿ ਬੁੱਧੀਜੀਵ ਉਹ ਕੀ ਉਹਨਾਂ ਦੇ ਚਿੰਤਨ ਹੈ, ਕੀ ਉਹਨਾਂ ਦੇ ਵਿਚਾਰ ਹੈ ਤੇ ਭਗਤ ਜੀ ਤੋਂ ਉਹ ਕਿੰਨੇ ਪ੍ਰਭਾਵਿਤ ਹਨ। ਕਿਉਂਕਿ ਜਿੰਨਾ ਚਿਰ ਆਪਾਂ ਭਗਤ ਜੀ ਦੀ ਜੋ ਤਪੱਸਿਆ, ਉਹਨਾਂ ਦੀ ਉਦਾਹਰਣਮਈ ਜ਼ਿੰਦਗੀ ਤੇ ਬੀਬੀ ਜੀ ਦੇ ਉੱਦਮ, ਉਹਨਾਂ ਬਾਰੇ ਗੱਲ ਨਹੀਂ ਕਰਾਂਗੇ ਸੰਗਤ ਵਿੱਚ, ਤਾਂ ਓਨਾ ਚਿਰ ਆਪਾਂ ਮਨੁੱਖਤਾ ਦੀ ਸੇਵਾ ਜੋ ਸਹੀ ਸੇਵਾ ਉਹ ਨਹੀਂ ਕਰ ਸਕਦੇ। ਤੇ ਆਪਾਂ ਜ਼ਰੂਰ ਹੰਭਲਾ ਮਾਰੀਏ, ਇਕੱਠੇ ਹੋ ਕੇ ਜੋ ਜੋ ਆਪਾਂ ਜਿੱਥੇ ਜਿੱਥੇ ਵੀ ਬੈਠੇ ਹਾਂ ਉੱਥੇ ਆਪਾਂ ਜ਼ਰੂਰ ਇਸ ਸੰਸਥਾ ਦੇ ਨਾਲ ਜੁੜੀਏ। ਤੇ ਜੋ ਆਪਣਾ Swansea ਦੀ ਸੰਗਤ ਹੈ, ਮੈਂ ਸੰਗਤ ਦੇ ਨਾਲ ਸਾਂਝ ਪਾਉਂਦਾ ਜਾਵਾਂ ਕਿ ਉਹਨਾਂ ਨੇ ਸਾਡੇ ਕੋਲੇ ਇੱਕ ਰਿਕੁਐਸਟ ਕੀਤੀ ਕਿ ਹਰ ਸਾਲ ਅਸੀਂ ਭਗਤ ਜੀ ਦੀ ਬਰਸੀ ਮਨਾਇਆ ਕਰਾਂਗੇ ਤੇ ਤੁਸੀਂ ਹੋਰ ਕਿਸੇ ਗੁਰੂ ਘਰ ਦੇ ਵਿੱਚ ਮਨਾਉਣੀ ਹੈ ਜੀ ਸਦਕੇ, ਲੇਕਿਨ ਇੱਥੇ ਬਰਸੀ ਹਰੇਕ ਸਾਲ ਹੋਇਆ ਕਰੇਗੀ। ਤੇ ਇਸ ਦੇ ਨਾਲ ਨਾਲ ਮੈਂ ਕਹਾਂਗਾ ਕਿ ਜੋ ਯੂਕੇ ਦੇ ਸਾਰੇ ਗੁਰੂ ਘਰ ਹੈ ਉਹਨਾਂ ਨੂੰ ਵੀ ਕੁਛ ਇਹਨਾਂ ਤੋਂ ਇੰਸਪਾਇਰ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਇਹ ਵੀ ਇੱਕ ਰਿਕੁਐਸਟ ਕੀਤੀ ਕਿ ਸਾਡੇ ਗੁਰੂ ਘਰ ਦੇ ਵਿੱਚ ਇੱਕ ਗੋਲਕ ਜੋ ਪਿੰਗਲਵਾੜੇ ਦੀ ਹੈ ਉਹ ਵੀ ਤੁਸੀਂ ਲਗਵਾਓ। ਦੇਖੋ ਕਿ ਸ਼ਰਧਾ ਦੀ ਗੱਲ ਹੁੰਦੀ ਹੈ ਕਿ ਉਹਨਾਂ ਨੇ ਗੋਲਕ ਵੀ ਲਗਵਾਉਣੀ ਹੈ, ਬਰਸੀ ਵੀ ਮਨਾਉਣੀ ਹੈ। ਜੋ ਮੈਂ ਕਹਾਂਗਾ ਕਿ ਜੋ ਅੱਜ ਕੱਲ੍ਹ ਸਮਾਜ ਨੂੰ ਘਾਟ ਹੈ ਉਹ ਸਾਡੇ ਸਮਾਜ ਦੇ ਵਿੱਚ ਜੋ ਸਾਡੇ ਰੋਲ ਮਾਡਲ ਹੈ ਉਹਨਾਂ ਨੂੰ ਅਸੀਂ ਉਭਾਰਨ ਦੇ ਵਿੱਚ ਅਸਫਲ ਰਹੇ ਹਾਂ। ਤੇ ਜੇ ਆਪਾਂ ਭਗਤ ਪੂਰਨ ਸਿੰਘ ਵਰਗੇ ਰੋਲ ਮਾਡਲਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਕਥਾਵਾਂ, ਉਹਨਾਂ ਦੀ ਜ਼ਿੰਦਗੀ ਤੇ ਇਹ ਸਾਰੀਆਂ ਗੱਲਾਂ ਸੰਗਤ ਦੇ ਨਾਲ ਸਾਂਝ ਪਾਵਾਂਗੇ ਤਾਂ ਫੇਰ ਹੀ ਆਪਾਂ ਸਹੀ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ। ਬਿਲਕੁਲ ਜਿਵੇਂ ਕਿ ਭਗਤ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਉਹ ਦੁਨੀਆ ਦੇ ਲੋਗੋ, ਜੇ ਸੰਸਾਰ ਨੂੰ ਬਚਾਉਣਾ ਤਾਂ ਆਪਣੀ ਸੋਚ ਬਦਲੋ। ਤੇ ਬਹੁਤ ਟੱਚਿੰਗ ਗੱਲਾਂ ਹਰ ਰੋਜ਼ ਸਾਨੂੰ ਪੋਸਟ ਹੁੰਦੀਆਂ ਤੇ ਉਹਨਾਂ ਨੇ ਕਈ ਵਾਰੀ ਸ਼ਰਧਾਲੂਆਂ ਨੂੰ ਇਹ ਵੀ ਕਹਿਣਾ ਕਿ ਜੇ ਤੁਸੀਂ ਹੋਰ ਆਸੇ-ਪਾਸੇ ਦੀਆਂ ਗੱਲਾਂ ਬਹੁਤ ਕਰਦੇ ਆ, ਕਦੇ ਵਾਹਿਗੁਰੂ ਨਾਲ ਵੀ ਗੱਲ ਕੀਤੀ ਹੈ। ਤੇ ਇੱਦਾਂ ਦੀਆਂ ਜਿਹੜੀਆਂ ਸ਼ਬਦ ਹਨ ਜੋ ਉਹ ਇਨਸਾਨ ਦੀ ਜ਼ਿੰਦਗੀ ਬਦਲ ਦਿੰਦੇ ਆ। ਤੇ ਮੈਂ ਕਹਾਂਗਾ ਕਿ ਸਾਰੀ ਸੰਗਤ ਨੂੰ ਇਹ ਵਾਰ-ਵਾਰ ਅਪੀਲ ਹੈ ਕਿ ਸਾਡੇ ਨਾਲ ਜੁੜੋ, ਆਪਾਂ ਇੱਕ ਐਸਾ ਕਾਫਲਾ ਬਣ ਜਾਈਏ ਤੇ ਜੋ ਇਹ ਸਾਡੇ ਸਮਾਜਿਕ, ਰਾਜਨੀਤਿਕ ਜੋ ਜ਼ੁਲਮ, ਜੋ ਧੱਕੇਸ਼ਾਹੀਆਂ, ਇਹਨਾਂ ਨੂੰ ਆਪਾਂ ਫੇਰ ਹੀ ਹਟਾ ਸਕਦੇ ਹਾਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਾਂਗੇ, ਇੱਦਾਂ ਦੀਆਂ ਸੰਸਥਾ ਨਾਲ ਜੁੜਾਂਗੇ ਤੇ ਰੋਲ ਮਾਡਲਾਂ ਦੀਆਂ ਗੱਲਾਂ ਕਰਾਂਗੇ। ਇਹ ਬਹੁਤ ਜ਼ਰੂਰੀ ਹੈ। ਤੇ ਜੋ ਸੰਗਤ ਨੇ ਉੱਥੇ ਖੁੱਲ੍ਹ ਦਿਲੀ ਦੇ ਨਾਲ ਦਾਨ ਕੀਤਾ, ਉਹ ਵੀ ਅਸੀਂ ਜਿਹੜੇ ਉਹਨਾਂ ਦੇ ਨੇਮ ਹੈਗੇ ਆ ਉਹ ਵੀ ਅਗਲੇ ਪ੍ਰੋਗਰਾਮ ਦੇ ਵਿੱਚ ਦੱਸਾਂਗੇ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸੰਗਤ ਨੇ ਤਕਰੀਬਨ ਉਸੇ ਦਿਨ ਹੀ ਤਕਰੀਬਨ 12,000 ਪਾਉਂਡ ਪਿੰਗਲਵਾੜੇ ਨੂੰ ਦਾਨ ਦਿੱਤਾ ਤੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਜਿੱਥੋਂ ਜਿੱਥੋਂ ਉਹ ਮਾਇਆ ਆਈ ਹੈ ਉਹ ਭੰਡਾਰੇ ਹਮੇਸ਼ਾ ਭਰੇ ਰਹਿਣ ਤੇ ਪ੍ਰਮਾਤਮਾ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਨ। ਮੈਂ ਇਹ ਜਿੰਨੇ ਦੂਸਰੇ ਵੀ ਗੁਰੂ ਘਰ ਹੈ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਅਗਲੇ ਸਾਲ ਅਸੀਂ ਹੋਰ ਵੀ ਇੱਕ ਦੋ ਗੁਰੂ ਘਰਾਂ ਦੇ ਵਿੱਚ ਬਰਸੀ ਮਨਾਉਣੀ ਹੈ ਤੇ ਜੋ ਕੋਈ ਚਾਹਵਾਨ ਹੋਣਗੇ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਟੈਲੀਫੋਨ ਨੰਬਰ ਆ ਰਹੇ ਹੈ, ਟੈਲੀਫੋਨਾਂ 'ਤੇ ਤੁਸੀਂ ਕੋਈ ਵੀ ਪਿੰਗਲਵਾੜੇ ਬਾਰੇ ਗੱਲ ਕਰਨੀ ਹੋਵੇ, ਜਾਣਕਾਰੀ ਲੈਣੀ ਹੋਵੇ ਜਾਂ ਸਾਨੂੰ ਕੋਈ ਸੁਜੈਸ਼ਨ ਦੇਣੀ ਹੋਵੇ ਤਾਂ ਇਹਨਾਂ ਟੈਲੀਫੋਨਾਂ 'ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਤੇ ਜੋ ਸੰਗਤ ਇੱਥੋਂ ਲੰਡਨ 'ਚੋਂ ਸਾਡੇ ਨਾਲ ਕੋਚ ਤੇ Swansea ਗਈ ਸੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਹੀ ਚੰਗਾ ਲੱਗਿਆ ਕਿ ਕਿਵੇਂ ਅਸੀਂ ਉੱਥੇ ਬਰਸ਼ੀ ਮਨਾਉਣ ਗਏ ਤੇ ਸੰਗਤ ਨਾਲ ਇਹ ਵੀ ਸਾਂਝ ਪਾਉਂਦੇ ਜਾਈਏ ਕਿ ਕੋਚ ਦੇ ਵਿੱਚ ਅਸੀਂ ਕਿਵੇਂ ਸਾਰੀ ਰਸਤੇ ਕੀਰਤਨ ਹੋਇਆ, ਉੱਥੇ ਸ਼ਬਦ ਪੜ੍ਹੇ ਗਏ, ਗਾਏ ਗਏ ਤੇ ਬਹੁਤ ਆਨੰਦ ਆਇਆ। ਤੇ ਅਗਲੇ ਸਾਲ ਪਰਮਾਤਮਾ ਸੁੱਖ ਚਾਹੇ ਤਾਂ ਇਸ ਵਾਰੀ ਅਸੀਂ ਛੋਟੀ ਕੋਚ ਲੈ ਕੇ ਗਏ ਸੀ, ਅਗਲੇ ਸਾਲ ਇੱਕ ਵੱਡੀ ਕੋਚ ਲੈ ਕੇ ਜਾਵਾਂਗੇ। ਤੇ 5 ਅਗਸਤ ਨੂੰ ਬਰਸ਼ੀ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਜਿਸ ਵੀ ਸੰਗਤ ਨੇ ਕਿਸੇ ਨੇ ਜਾਣਾ ਹੋਵੇ ਤਾਂ ਸਾਡੇ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰਕੇ ਤੇ ਜ਼ਰੂਰ ਆਪਦੇ ਨਾਂ ਲਿਖਾਇਓ। ਤੇ ਮੈਂ ਹਰੇਕ ਪ੍ਰੋਗਰਾਮ ਦੇ ਵਿੱਚ ਆਪਾਂ ਨਵੇਂ ਟੋਪਿਕ ਉਹਨਾਂ 'ਤੇ ਗੱਲਾਂ ਕਰਿਆ ਕਰਾਂਗੇ ਤੇ ਨਵੀਆਂ ਮਤਲਬ ਉੱਘੀਆਂ ਸ਼ਖਸੀਅਤਾਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰੀਏ, ਤਾਂ ਕਿ ਜੇ ਉਹਨਾਂ ਦੇ ਖਿਆਲਾਤ ਪੁੱਛੀਏ ਕਿ ਪਿੰਗਲਵਾੜੇ ਬਾਰੇ ਉਹਨਾਂ ਦੇ ਕੀ ਖਿਆਲਾਤ ਹਨ, ਕਿਵੇਂ ਕਿਵੇਂ ਉਹ ਪਿੰਗਲਵਾੜੇ ਨਾਲ ਜੁੜੇ, ਕਦੋਂ ਤੋਂ ਉਹ ਪਿੰਗਲਵਾੜੇ ਦੀ ਸੇਵਾ ਕਰ ਰਹੇ ਹੈ। ਕਿਉਂਕਿ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਕਿ ਪਿੰਗਲਵਾੜੇ ਨਾਲ ਬਹੁਤ ਦੇਰ ਤੋਂ ਜੁੜੀਆਂ, ਲੇਕਿਨ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਹਜੇ ਤੱਕ ਕਰ ਪਾਏ। ਸੋ ਇਸ ਕਰਕੇ ਕੋਸ਼ਿਸ਼ ਰਹੇਗੀ ਕਿ ਜ਼ਰੂਰ ਉਹਨਾਂ ਸੰਗਤਾਂ ਦੇ, ਉਹਨਾਂ ਦਾਨੀਆਂ ਦੇ ਅਸੀਂ ਵੀ ਦਰਸ਼ਨ ਕਰ ਸਕੀਏ, ਉਹਨਾਂ ਨਾਲ ਵਿਚਾਰ ਸਾਂਝੇ ਕਰ ਸਕੀਏ, ਕਿਉਂਕਿ ਬਹੁਤ ਇੱਥੋਂ ਦੀ ਸੰਗਤ ਉਹ ਜਦੋਂ ਕਦੇ ਮਿਲਦੇ ਹੈ ਜਾਂ ਭਗਤ ਪੂਰਨ ਸਿੰਘ ਜੀ ਦੇ ਨਾਲ ਉਹਨਾਂ ਦੇ ਗੱਲਾਂ ਬਾਤਾਂ ਹੋਈਆਂ ਹੋਣ ਤੇ ਉਹ ਸੁਣ ਕੇ ਵੀ ਮਤਲਬ ਇੱਕ ਬੰਦੇ ਦੀ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ ਕਿ ਉਹ ਹਮੇਸ਼ਾ ਹੀ ਇੱਦਾਂ ਦੀਆਂ ਅਨਮੋਲ ਗੱਲਾਂ NRI ਦੇ ਨਾਲ ਕਰਦੇ ਸੀ ਤੇ ਮਨ ਬੜਾ ਖੁਸ਼ ਹੁੰਦਾ ਤੇ ਅਸੀਂ ਇਨਸਪਾਇਰ ਵੀ ਹੁੰਦੇ ਹਾਂ ਉਹਨਾਂ ਗੱਲਾਂ ਤੋਂ ਕਿ ਕਿਵੇਂ ਉਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ, ਕਿਵੇਂ ਉਹਨਾਂ ਨੇ ਸਾਨੂੰ ਇਨਸਪਾਇਰ ਕੀਤਾ, ਕਿਵੇਂ ਸਾਨੂੰ ਉਹਨਾਂ 'ਤੇ ਸਾਡੇ 'ਤੇ ਉਹਨਾਂ ਨੂੰ ਉਮੀਦਾਂ ਸਨ। ਇਹ ਸਭ ਕੁਛ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਜੇ ਤੁਹਾਡੇ ਕੋਲੇ ਵੀ ਕੋਈ ਇੱਦਾਂ ਦਾ ਕੋਈ ਮੀਟਿੰਗ ਉਹਨਾਂ ਨਾਲ ਕੀਤੀ ਹੋਵੇ, ਉਹਨਾਂ ਨਾਲ ਬੋਲ ਸਾਂਝੇ ਕੀਤੇ ਹੋਣ, ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ ਤਾਂ ਕਿ ਆਪਾਂ ਸਾਰੀ ਸੰਗਤ ਦੇ ਵਿੱਚ ਉਹ ਸ਼ੇਅਰ ਕਰ ਸਕੀਏ। ਤੇ ਅਗਲੇ ਪ੍ਰੋਗਰਾਮ ਤੱਕ ਆਪਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਿਉਂਕਿ ਟਾਈਮ ਖਤਮ ਹੋ ਚੱਲਿਆ, ਤੇ ਅਗਲੇ ਪ੍ਰੋਗਰਾਮ 'ਚ ਫਿਰ ਮਿਲਾਂਗੇ ਜੀਵਨ ਜਾਚ ਪ੍ਰੋਗਰਾਮ ਲੈ ਕੇ ਕੋਈ ਹੋਰ ਟੌਪਿਕ 'ਤੇ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।